ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਸਾਡਾ ਰਹਿ ਗਿਆ ਸੀ ਵਿੱਚ ਰਾਤ, ਤੇ ਮਿਸਤਰੀ ਹੁਣ ਸਵੇਰੇ ਕਰਨ ਆਇਆ ਬਿਜਲੀ ਵਾਲਾ, ਤੇ ਉਸ ਤੋਂ ਬਾਅਦ ਲਪਾਈ ਵਾਲੇ ਆ ਜਾਣਗੇ। ਕੰਮ ਸਾਡਾ ਓਕੇ। ਲਓ ਜੀ, ਲਪਾਈ ਵਾਲਾ ਆ ਚੁੱਕਿਆ ਮਿਸਤਰੀ, ਮਸਾਲਾ ਤਿਆਰ ਹੋ ਰਿਹਾ ਇੱਧਰ। ਤੇ ਅੱਜ ਮੌਸਮ ਵੀ ਵਧੀਆ ਹੈ, ਕਿਣਮਣ ਜੀ ਏ। ਮਿਸਤਰੀਆਂ ਦਾ ਅੰਦਰ ਹੀ ਮਸਾਲਾ ਕਰਾਂਗੇ ਤਿਆਰ, ਬਾਹਰ ਮੀਂਹ ਹੈ। ਜਿਵੇਂ ਮਿਸਤਰੀ ਕਹਿਣਾ ਉਵੇਂ ਚੱਲਣਾ ਪੈਣਾ, ਮਿਸਤਰੀ ਬਾਹਰ ਤਾਂ ਚੱਲਿਆ ਨਹੀਂ ਜਾਂਦਾ। ਕਿੰਨੇ ਮਿਸਤਰੀ?
ਹਾਂਜੀ ਹਾਂ, ਹੋਰ ਜਿਵੇਂ ਚਾਲ ਹੋਊ ਉਸ ਹਿਸਾਬ ਨਾਲ ਚੱਲਣਾ ਪਊ।
ਤੇਰੇ ਤੇਰੇ ਭਾਣੇ 'ਚ ਹੀ ਰਹਿਣਾ ਪੈਣਾ।
ਮੈਂ ਮੌਸਮ ਫਿਰਦਾ ਦਿੱਕਤ ਨਹੀਂ ਆਇਆ ਅੰਦਰ ਚੱਲੂ। ਇਹ ਜੋ ਖਾਣਾ ਖੁਣਾ ਤੇ ਰੱਖਣਾ।
ਲਓ ਜੀ, ਮੀਂਹ ਵਧੀਆ ਪੈ ਗਿਆ, ਚੋਖਾ ਪੈ ਗਿਆ, ਕੀ ਵਧੀਆ ਕੀ ਚੋਖਾ ਪੈ ਗਿਆ। ਚੰਗਾ ਪਾਣੀ ਖੜ ਗਿਆ ਗੋਡੇ ਗੋਡੇ ਪੈਲੀ 'ਚ। ਚੰਗਾ ਚਲੋ, ਲੇਟ ਆਏ ਦਰੁਸਤ ਆਏ ਹੈਂ। ਹੋਇਆ ਪਿਆ ਬਰਾਬਰ ਕਰਤੀਆਂ ਵੱਟਾਂ ਖਾਲ, ਪਤਾ ਨਹੀਂ ਖਾਲ ਕਿਹੜੀ ਤੇ ਵੱਟ ਕਿਹੜੀ ਹੈ। ਚਲੋ ਕੁਦਰਤ ਦੇ ਰੰਗ ਵੀ ਵਧੀਆ ਨੇ। ਮਿਸਤਰੀ ਨੇ ਅੱਜ ਅੱਧੀ ਕੰਧ ਕੀਤੀ ਹੈ ਤੇ ਬਾਕੀ ਮੀਂਹ ਨੇ ਅੱਜ ਬਹੁਤ ਸਾਗ ਰੱਖਿਆ। ਅੱਧਾ ਦਿਨ ਇਹਦਾ ਪੈੜ ਬੰਨਣ ਤੇ ਲੱਗ ਗਿਆ, ਅੱਧੀ ਕੰਧ ਇਹਨੇ ਕੀਤੀ ਏ, ਦਿਹਾੜੀ ਪੂਰੀ ਮੰਗ ਲੈਂਦੇ ਨੇ।
ਹੋਰ ਬਈ ਗੁਰਦੁਆਰੇ ਜਾਈਏ, ਹੋਰ ਬਈ ਗੁਰਦੁਆਰੇ ਜਾਈਏ, ਬੱਚੇ ਪਾਲੀਏ, ਬੱਚੇ ਵੀ ਤਾਂ ਪਾਲਣੇ ਨੇ।
ਹੈਂ, ਇਹ ਵੀ ਗੱਲ ਸਹੀ,
ਆਹ ਪਰਸੋਂ ਚੌਥੇ ਨੂੰ ਰੱਖੜੀਆਂ ਨੇ, ਆਹ ਕਿੱਧਰ ਜਾਵਾਂਗੇ ਅਸੀਂ?
ਸਹੀ ਗੱਲ ਹੈ। ਹਾਂ ਸਹੀ ਗੱਲ।
ਇਹ ਤਾਂ ਵਹਿਮ ਆ ਬਾਈ।
ਤੇ ਮਿਸਤਰੀ ਕਰਦਾ ਗੁੱਸਾ ਹਨਾ, ਮਿਸਤਰੀ ਕਰਦਾ ਗੁੱਸਾ ਨਾ ਬਾਬੇ ਹੁਣ ਵੀ ਕੁਛ ਕਰਨ ਨਹੀਂ ਨਾ ਦਿੰਦਾ ਹੈਗਾ ਨਾ।
ਹੈਂ? ਹੋਰ ਯਾਰ ਪਈ ਬਹੁਤ ਆ, ਪਈ ਬਹੁਤ ਆ ਬਾਬੇ।
ਵਧੀਆ ਹੋ ਗਿਆ ਨਾਲੇ, ਨਹੀਂ ਉਤਲਾ ਨਿਬੜ ਗਿਆ ਨਾਲੇ।
ਉਹ ਸਬਰ ਕਰ, ਅੰਦਰ ਕਰ ਲਈ ਪੈੜ ਮਸਾਲਾ ਸਿੱਟ ਲਿਆ। ਜਿਹੜੇ ਹਿਸਾਬ ਨਾਲ ਆਇਆ ਸੀ ਉਸ ਹਿਸਾਬ ਨਾਲ ਤਾਂ ਆਪਣੇ ਪੱਲੇ ਕੁਛ ਵੀ ਨਹੀਂ ਪੈਂਦਾ ਸੀ।
ਅੱਛਾ,
ਹੋਰ ਜਿਹੜਾ ਮਸਾਲਾ ਸੀ ਜੇ ਮੈਂ ਨਾ ਚਕਾਉਂਦਾ, ਔਰ ਉੱਥੇ ਵੀ ਹਾਲ ਬੁਰਾ ਹਾਲ ਸੀ, ਜੇ ਚਾਦਰਾਂ ਥੱਲੇ ਛੱਡਦੇ ਉਹ ਸਾਰਾ ਪਾਣੀ।
ਵੀ ਜੇ ਬਾਹਰ ਬਣਾਉਂਦੇ ਬਾਹਰੋਂ ਹਨਾ, ਪਾਣੀ ਲੈ ਪਾਣੀ ਲੰਘ ਪਾਣੀ ਫਿਰ ਆਪਣਾ ਵੀ ਕੰਮ ਕਰਨਾ ਹੈ ਨਾ, ਇੱਟਾਂ ਇੱਥੋਂ ਤਾਂ ਕਰਾਂਗੇ ਪੱਟ ਕੇ ਨਾ,
ਕੋਈ ਚੱਕਰ ਨਹੀਂ,
ਉੱਚੀ ਕਰਕੇ ਇੱਥੋਂ ਪਾਣੀ ਪਰਾਂ ਨਿਕਲੀ ਜਾਏਗਾ। ਲੋ ਜੀ, ਆਹ ਕੰਧ ਹੋ ਗਈ ਹੈ ਪਲਸਤਰ, ਤੇ ਹੁਣ ਮਿਸਤਰੀ ਇੱਧਰ ਢੋਲਾ ਕਰਨ ਲੱਗਾ।
ਬਾਹਰ ਦੀ ਪਾਣੀ, ਬਾਹਰ ਦੀ ਪਾ ਦੇ।
ਢੋਲਾ ਹੀ ਆਖੀਦਾ ਨਾ, ਪੈੜ।
ਪੈੜ
ਢੂਲਾ ਕਿਹੜਾ ਕੀ ਹੁੰਦਾ ਉੱਪਰ?
ਆਹ ਦੇਖ ਉੱਪਰ ਸੱਤ ਦੇ।
ਛੱਤ ਤੇ ਢੂਲਾ। ਤੇ ਹੁਣ ਲੱਗਾ ਪੈੜ ਕਰਨ ਮਿਸਤਰੀ ਇੱਧਰਲੀ ਕੰਧ ਆ।
ਸਰਪੰਚ ਪਤਲਾ ਬਾਹਲਾ ਬਸ ਆ ਪਹਿਲੀ ਬੂਟਾ ਪਾ ਲਿਆ ਯਾਰ। ਐ ਕਿਵੇਂ ਧੱਕਾ ਬਹੁਤ ਕਰਦੇ ਤੁਸੀਂ ਹੈ? ਤੂੰ ਪਹਿਲੇ ਪਾ ਕੇ ਦੇਖੀ ਜੇ ਪੈਂਦਾ ਹੋਵੇ ਇਹਦੇ ਨਾਲ ਸਰਕਾਰ ਨਾਲ ਗੱਲ ਕਿਹੜੀ ਆ ਯਾਰ।
ਇੰਜ।
ਦੇਖੋ ਤਾਂ ਸਹੀ ਜਾਈ ਬਣ ਜੇ ਲੈ ਤੂੰ ਟੱਕਰਾਂ ਮਾਰਨ ਦਾ ਕੀ ਫਾਇਦਾ ਬਾਬੇ?
ਲੋ ਜੀ, ਮਿਸਤਰੀ ਸਾਡਾ ਆਂਦਾ ਵੀ ਰੋਟੀ ਤਾਂ ਖਾਣੀ ਆ ਸਾਰੀ ਕੰਧ ਪਲਸਤਰ ਕਰਕੇ। ਐਂ ਕਹਿੰਦਾ ਨਾ।
ਆਉਣ ਦੇ, ਆਉਂਦੀ ਨਹੀਂ। ਐ ਕਰ ਸੈਣੀ ਥੋੜਾ ਚੱਕਾ ਇਹਦਾ ਲਾਜ ਕਰ, ਮਾੜਾ ਜਿਹਾ ਲਾਜ ਕਰ ਇਹਦਾ ਲਾਜ।
ਨਾ ਖੁੱਲਾ ਕਰ ਲਓ ਇਹਨੂੰ, ਪਿੱਛੇ ਕੱਢ ਕੇ ਇਹਨੂੰ ਉਹ ਕਰ ਲੈ, ਹੋਰ ਥੋੜੀ ਸੈਣੇ ਨਾਲ ਖੁੱਲਾ ਕਰ ਲੈ। ਲੈ ਮਿਸਤਰੀ ਸਪੀਡ ਵੇਖੋ ਪਲਸਤਰ ਕਰਦੇ ਦੀ।
ਠੀਕ ਹੈ, ਦੇਖੋ ਦੇਖੋ
ਹਾਂ,
ਆਂਦੀ ਵਿਚਾਲੇ ਵੇ, ਮੈਂ ਹੁਣ ਗੈਸ ਇੱਥੇ ਹੀ ਹੋਏਗਾ, ਇੱਥੇ ਹੀ ਜਾਏਗੀ ਤਾਂ
ਨਾ ਠੀਕ ਆ ਗਿਆ। ਉਦੋਂ ਲੱਗਣ ਡਿਆ ਸੀ ਮੈਨੂੰ ਅਜੀਬ।
ਸੱਚੇ ਸਾਰੇ ਨਾ ਕੰਧ ਪੂਰੀ।
ਜਾਲੀ ਲਾ ਜਿਹੜੇ ਵਿੱਚ।
ਹਾਂ, ਇਹ ਮਿਸਤਰੀ ਮੁੜਦਾ ਨਹੀਂ, ਬਣਾ ਬਣੂ ਕੇ ਤੇ ਫਿਰ ਹਥੌੜੀਆਂ ਛੈਣੀਆਂ ਲੈ ਕੇ ਭੰਨਣ ਲੱਗ ਜਾਂਦਾ ਚੀਜ਼ਾਂ।
ਐਵੇਂ ਕਿਵੇਂ ਕੰਮ ਚੱਲੂ ਫਿਰ ਯਾਰ? ਭੱਲਾ ਤੋੜਨਾ ਕਰੀ ਕਿਉਂ ਵੀ ਸਾਨੂੰ ਕੌਣ ਯਾਦ ਕਰੂ?
ਤੇ ਕਹਿੰਦਾ ਪੈਸੇ ਦਿਓ ਪਹਿਲਾਂ, ਪੈਸੇ ਦਿਓ, ਪੈਸੇ ਦਿਓ,
ਔਰ ਬਾਬੇ ਦੇ ਰੱਖੜੀਆਂ ਨਹੀਂ ਆ ਰਹੀਆਂ,
ਉਹ ਡਰਾ ਦਿੰਦਾ।
ਕੱਪੜੇ ਲੈ ਕੇ ਆਉਣੇ ਨੇ ਜੋ ਮੈਨੂੰ ਸਾਗਨ ਹੈ, ਸਾਗਨ ਤੇ ਜਾਣਾ।
ਹੈਂ, ਭੰਨ ਦੇ ਛੱਡੀ ਨਾ ਕਸਰ ਕੋਈ। ਇਹ ਤੇ ਲਪਾਈ ਵੀ ਹੋ ਗਈ ਏ, ਕਾਂਸਾ ਪਾਉਣ ਲੱਗੇ ਨੇ ਤੇ ਤਾਂ ਝਰੀਆਂ ਮਾਰਦੇ ਪਏ ਨੇ। ਆਹ ਦਰਵਾਜ਼ਾ ਫਿਰ ਮਿਸਤਰੀ ਕੱਲ ਨੂੰ ਖੋਲਾਂਗੇ।
ਕੋਈ ਇਲਾਜ ਇਹਦਾ ਵੀ, ਕੋਈ ਟੈਨਸ਼ਨ ਨਾ ਲੈ।
ਮਿਸਤਰੀ ਦੇ ਨਾ ਪਲੇਟਾਂ ਹੀ ਨਹੀਂ ਪੂਰੀਆਂ ਹੋ ਰਹੀਆਂ ਹੁਣ ਪਰਛੱਤੀਆਂ ਵਾਸਤੇ।
ਇਹ ਸੋਚਦੇ ਨਾ ਲੱਗ ਕੇ ਕਰਾ ਲਿਆ ਕੰਮ ਵੀ ਕੱਸਾਂ 'ਚ ਦੇ ਕੇ ਹੱਥ ਉੱਥੇ ਖੜੇ ਰਹਿੰਦੇ।
ਹੈਂ, ਇਹ ਪਾਣੀਆਂ ਨੇ ਸਲੇਬਾਂ ਰਸੋਈ 'ਚ, ਪਰਛੱਤੀਆਂ। ਪੰਜਾਬੀ 'ਚ ਪਰਛੱਤੀਆਂ ਊਂ ਸਲੇਬਾਂ ਕਹਿੰਦੇ ਨੇ, ਤੇ ਪਰਛੱਤੀਆਂ ਹੋਰ ਹੁੰਦੀਆਂ ਨੇ।
ਪਰ ਸੱਤੀ ਹੋਰ ਹੁੰਦੀ ਆ, ਉਹ ਸਮਾਨ ਰੱਖਣ ਵਾਸਤੇ ਹੁੰਦੀ, ਇਹਦਾ ਸਲੈਬ ਹੁੰਦੀ ਆ।
ਇਹ ਹੋ ਗਈ ਸਲੈਬ। ਅੱਛਾ, ਕਿਆ ਪਤਾ।
ਪਹਿਲਾਂ ਛੱਡ ਗਏ ਹਾਂ ਢੂਲਾ ਤੇ ਹੁਣ ਫਿਰ
ਕਿੰਨੇ ਚਾਰ ਚਾਰ ਨਹੀਂ।
ਇਹਨਾਂ ਦੀ ਪੈ ਗਈ ਲੋੜ। ਫੱਟੇ ਫੁੱਟੇ ਲੈ ਲਈ ਹੁਣ ਜਿਹੜੇ ਲੈਣੇ ਨੇ ਬਾਬੇ।
ਤੇ ਪਹਿਲਾਂ ਪਏ ਨੇ ਆਪਣੇ।
ਕਿਉਂਕਿ ਫਿਰ ਆਖੀ ਨਾ ਵੀ ਹੋਰ ਲਿਆ ਕੇ ਦੇ, ਉਹੀ ਨੇ। ਹਾਂ, ਲੋ ਜੀ, ਮਿਸਤਰੀ ਸਾਡੇ ਨਾ ਗੇੜੇ ਮਰਵਾ ਮਰਵਾ ਕੇ ਰਾਹ ਕਰਤਾ ਸਾਨੂੰ।
ਲਿਕੜੇ ਵੇ। ਓਏ ਆ ਜਾ, ਜਾ।
ਹੁਣ ਸਪੈਸ਼ਲ ਬੰਦਾ ਲਿਆਇਆ, ਇਹ ਢੂਲਾ ਆਇਆ ਹੁਣ ਸਾਡਾ। ਮਿਸਤਰੀ ਨੇ ਬਹੁਤ ਗੇੜੇ ਮਰਵਾਏ ਨੇ। ਡਮ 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 ਡਮ। ਹੋਰ ਤਾਂ ਨਹੀਂ ਹੁਣ ਰਹਿ ਗਿਆ ਕੁਛ?
ਹਾਂ
ਹੈਂ, ਪੱਕੀ ਗੱਲ ਏ? ਪੱਕੀ ਗੱਲ ਏ?
ਹਾਂ,
ਸਾਰ ਲੈ। ਹਜੇ ਵੀ ਕਹਿੰਦਾ ਸਾਰ ਲਾਂਗੇ, ਐ ਨਹੀਂ ਕਹਿੰਦਾ ਵੀ ਬਹੁਤ ਹੈ, ਵਾਧੂ ਹੈ।
ਇਹ ਦੇਖ ਕੇ ਗਏ ਤੇ
ਬੜੇ ਗੇੜੇ ਮਰਵਾਏ ਨੇ।
ਬੈਕ ਹਨਾ, ਰੇੜੀ ਨੂੰ ਅੱਗੇ ਕਰਕੇ ਉੱਥੇ ਲਾ।
ਉਹ ਤੇ ਬੈਕ ਕਰ ਦੇ।
ਕੱਪੜੇ ਜਿਹੇ ਇਕੱਠੇ ਕਰਾ ਦੋ।
ਲੋ ਜੀ, ਪਰਛੱਤੀ ਵਾਸਤੇ ਸਪੋਰਟਾਂ ਲੱਗ ਚੁੱਕੀਆਂ ਨੇ। ਪਰਛੱਤੀ ਨਹੀਂ ਕੀ ਸਲੈਬ, ਮੈਂ ਫਿਰ ਪਰਛੱਤੀ ਆਖ ਦੇਣਾ।
ਚੱਕਣਾ।
ਸਲੈਬ ਪੈ ਰਹੀ ਹੈ। ਇਹ ਭਾਂਡੇ ਧੋਣ ਵਾਲਾ ਹੈ, ਇਹ ਵੀ ਉੱਤੇ ਲਾਏਗਾ ਹੈ।
ਕਰਦੇ ਵੀ ਚੱਕਣਾ।
ਇਹਦੀ ਸੈਟਿੰਗ ਵੀ ਬੜੀ ਔਖੀ ਹੁੰਦੀ ਹੈ ਕਰਨੀ। ਉੱਪਰ ਵੀ ਐਂ ਬੰਨਣਾ ਪਊ ਪੌੜੀਆਂ।
ਹੋਰ ਬਾਬੇ।
ਪਹਿਲਾਂ ਆਹ ਜਦੋਂ ਬਣੇਗੀ ਤੋਂ ਬਾਅਦ ਚੱਲੂ ਹੈ ਉਹ।
ਡੋਂਗਾ ਚੱਕ ਦਾ ਡੋਂਗਾ ਲੈ ਚੱਕ ਆ ਚੱਕੀ ਆ ਬਸ।
ਤੇ ਉੱਚਾ ਲੱਗੂ ਐਡਾ ਹੈ, ਇਹ ਉੱਚਾ ਲੱਗੇਗਾ।
ਨਾ ਨਾ, ਉਹ ਤਾਂ ਵਿੱਚ ਹੀ ਜਾਊ ਉਹਦੇ। ਉਹਦਾ ਵਿੱਚ ਹੀ ਜਾਊਗਾ।
ਅੱਛਾ,
ਥੋੜ੍ਹਾ ਜਿਹਾ ਉਹਦੇ ਨਾਲ ਦੇਖ ਹਨਾ, ਇੱਕ ਟੂਟੀ ਦਾ ਫਿਰ ਇਹਦੇ ਹਿਸਾਬ ਨਾਲ ਸੈਂਟਰ ਆ ਹਨਾ ਇਹ ਚੀਜ਼ ਦਾ। ਜਾਂ ਤੇ ਥੋੜਾ ਇੱਧਰ ਨੂੰ ਕਰੀ ਥੋੜਾ ਪੂਰੇ ਹਨਾ। ਇਹਦੇ ਵਿੱਚ ਆ ਜਾਣਗੇ ਹਨਾ। ਇਹ ਵੀ ਆ ਜਾਣਗੇ, ਇਹਦਾ ਕੱਲੀ ਹੋਇਆ ਇਹਦਾ ਆਈ ਜਾਊ।
ਠੀਕ ਹੈ।
ਹੁਣ ਆਪਾਂ ਨੇ
ਤੇ ਉਹ ਜਿਹੜੀ ਕਿੱਲੀ ਜੀ ਉਹ ਕਾਹਦੀ ਹੈ?
ਓਹੋ, ਇਹ ਤਾਂ ਗੀਜ਼ਰ ਕੋਈ ਚੀਜ਼ ਦਾ ਮੈਂ ਲਾਉਣਾ
ਉਹ ਵੀ ਟੂਟੀ ਦਾ ਲੱਗਦਾ ਯਾਰ, ਟੂਟੀ ਦੀ ਹੈ। ਉਹਦਾ ਉਹ ਹੈਗਾ ਹੋਏ ਪਾਣੀ ਵਾਲਾ ਹੁੰਦਾ ਜਿਹੜਾ, ਕੀ ਕਹਿੰਦਾ ਹੁੰਦਾ ਉਹਨੂੰ,
ਤੇ ਪਤਾ ਮੈਨੂੰ ਭਰਾ ਮੈਨੂੰ ਮੈਂ ਘਰ ਨਹੀਂ ਦੂਰ ਰਹੇ ਨਹੀਂ।
ਪਾਣੀ ਵਾਲਾ ਉਹਦਾ ਫਿਲਟਰ ਵਾਲਾ ਪਾਈਪ ਕੱਢਿਆ ਹੋਇਆ।
ਫਿਲਟਰ, ਅੱਛਾ ਅੱਛਾ, ਠੀਕ ਠੀਕ ਠੀਕ, RO system. ਚਲੋ ਨਿਬੜ ਜਾਏਗਾ ਹੌਲੀ ਹੌਲੀ, ਲੱਗੇ ਆ। ਬਣ ਗਿਆ ਮਸਾਲਾ। ਇਹ ਸਲੈਬਾਂ ਵਾਸਤੇ, ਸਲਫਾਂ ਵਾਸਤੇ। ਹਾਂ ਮਿਸਤਰੀ, ਬਣਤਾ ਜਾਲ।
ਹੂੰ ਹਾਂ,
ਕੀ ਇਹ ਪਾ ਰਹੇ ਆਪਾਂ?
ਸਲੈਬ ਜੀ, ਸਲੈਬ।
ਸਲੈਬ। ਇਹ ਭਾਂਡੇ ਧੋਣ ਵਾਲੀ ਕੀ ਆਂਦੇ ਨੇ ਇਹਨੂੰ?
ਹਾਂ ਜੀ, ਇਹਨੂੰ ਸ਼ੈਂਕ।
ਸਿੰਕ। ਇਹ ਸਿੰਕ ਲੱਗ ਰਿਹਾ ਜੀ। ਇੱਧਰ ਅੜ ਰਿਹਾ ਜੀ ਆ ਸਰੀਆ, ਆਹ ਅੜਦਾ ਸਰੀਆ, ਇੱਧਰ ਅੜਦਾ ਬਾਬੇ, ਆਹ ਸਰੀਆ ਅੜਦਾ ਇੱਧਰ।
ਕਿਹੜਾ ਉਧਰ ਬੋਲਣਾ
ਆਹ ਆਹ ਉਤਲੀ ਵੀ ਅੱਜ ਹੀ ਪਾਏਗਾ?
ਹੈ ਹੋਰ।
ਅੱਛਾ, ਆਹ ਲਾ ਕੇ ਹੈ ਉਦੋਂ ਇਹਦੇ ਤੇ ਵੀ ਢੂਲਾ ਕਰਨਾ ਪਊ ਨਾ ਉਹ ਪੈੜ ਜੀ ਇੱਟਾਂ ਦੀ, ਇੱਟਾਂ ਹੀ ਲਾਏਗਾ।
ਹੈ ਹਾਂ।
ਓਕੇ, ਖਿੱਚ ਦੇ ਕੰਮ ਨੂੰ। ਸਾਡੇ ਤੇ ਭਾਂਡੇ ਵੀ ਬਾਹਰ ਕੱਢਦੇ ਨੇ ਰਸੋਈ ਚੋਂ।
ਹੂੰ
ਮੈਂ ਤਾਂ ਉੱਧਰ ਬਰਾਂਡੇ 'ਚ ਪਕਾ ਰਹੀ ਰੋਟੀਆਂ ਤੇ ਬਿੱਲੀ ਤੰਗ ਕਰਦੀ।
ਆ।
ਲਓ ਜੀ, ਸਲੈਬਾਂ ਪੈਣ ਲੱਗੀਆਂ ਨੇ। ਕੱਲ੍ਹ ਦਿਹਾੜੀ ਸਾਡੀ ਸਾਰੀ ਲੱਗ ਗਈ ਜਾਲ ਬੰਨਣ ਤੇ ਢੂਲਾ ਕਰਨ ਤੇ।
ਟਾਇਟ ਜਾ ਨਹੀਂ ਹੁਣ ਉਹਦਾ ਅਗਲਾ ਟਾਇਟ ਜਾ ਲਿਆ।
ਅੱਜ ਪੈ ਰਹੀਆਂ।
ਅੱਜ ਗਰਮੀ ਵੀ ਵਾਹਵਾ ਹੈ। ਅੱਜ ਗਰਮੀ ਵੀ ਕਾਫੀ ਹੈ। 2 ਦਿਨ ਹੋ ਗਏ ਨੇ ਨਾ, ਭੜਾਸ ਜ਼ਿਆਦਾ ਪੈਂਦੀ ਮੀਂਹ ਨੂੰ।
ਕੱਲ ਤੋਂ ਲੱਗ ਰਿਹਾ ਸੀ ਗਰਮੀ ਨੇ ਤਾਂ।
ਇੱਕ ਉਧਰ ਰੱਖਤਾ ਪੈਪ। ਸਲੈਬ ਹੋ ਗਈ ਤਿਆਰ, ਉਧਰ ਰਹਿ ਗਈ, ਇੱਧਰ ਹੋ ਗਈ। ਲੋ ਜੀ, ਥੱਲੇ ਸਲੈਬ ਪੈ ਚੁੱਕੀ ਹੈ ਤੇ ਉੱਪਰ ਦੀ ਹੋ ਰਹੀ ਤਿਆਰੀ। ਜਾਲ ਬੰਨਤਾ ਜੀ?
ਬਸ ਤਿਆਰੀ ਆ ਹੁਣ ਮੈਂ ਤੇਲ ਲਾ ਕੇ।
ਅੱਛਾ, ਤੇਲ ਲਾ ਕੇ ਪਲੇਟਾਂ ਨੂੰ ਹੈ ਵੀ ਤੇਲ ਲਾਉਂਦੇ ਕਰਨੇ ਨਾ ਵੀ ਸਫਾਈ ਆਵੇ।
ਹੈਂ? ਸਫਾਈ ਫਿਰ ਛੱਡਦਾ ਨਹੀਂ ਉਹ। ਠੀਕ ਆ।
ਪਲੇਟ ਸੀਮੈਂਟ ਛੱਡ ਦਿੰਦੀ ਹੈ ਨਾ। ਓਕੇ।
ਵਾਹਿਗੁਰੂ।
ਇਹ ਲੈਂਟਰ ਤੋਂ ਵੱਧ ਟਾਈਮ ਲੱਗਦਾ ਇਹਨਾਂ ਨੂੰ, ਹਨਾ?
ਬਾਬੇ, ਇਹ ਤਾਂ ਬਹੁਤ ਟਾਈਮ ਦਾ ਬਰੀਕੀ ਕੰਮ ਯਾਰ ਆ।
ਬਰੀਕੀ ਏ, ਛੋਟੇ ਛੋਟੇ ਜਲੇ ਸਰੀਏ ਪਏ ਲੰਮੇ।
ਓਹੋ।
ਹਾਂਜੀ।
ਇੱਥੇ ਲਾਲ ਜਿਹਾ ਕੱਪੜਾ ਪਿਆ, ਉਹ ਬੜਾ ਬੜਾ।
ਚੱਕ ਚੱਕ ਹਲ।
ਆਹ ਬੜਾ ਨੀਲਾ ਯਾਰ ਦਾ ਉਹਦਾ ਤੇਲ ਲੱਗਿਆ ਹੋਣਾ ਇਹ ਸਾਰਾ ਟੇਪ ਤੇ।
ਬੜਾ ਤੇਲ।
ਹਾਂ ਯਾਰ।